ਧਰਮ ਤੇ ਸਿਆਸਤ ਇੱਕ ਆ, ਧਰਮ ਸਾਨੂੰ ਪ੍ਰੇਰਨਾ ਦਿੰਦਾ, ਸੇਧ ਦਿੰਦਾ। ਤੇ ਉਹਨਾਂ ਦਾ ਬਹੁਤ ਵੱਡਾ ਵਾਅਦਾ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਹਿੰਸਕ ਲਹਿਰ ਪੈਦਾ ਹੋਈ ਆ, ਹਿੰਸਾ ਦੀ ਹਨੇਰੀ ਝੁੱਲੀ ਆ, ਇਹਦੀ ਉੱਚ ਪੱਧਰੀ ਅਦਾਲਤੀ ਕਮਿਸ਼ਨ ਤੋਂ ਜਾਂਚ ਕਰਵਾਵਾਂਗੇ ਤੇ ਦੋਸ਼ੀਆਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜ੍ਹੇ ਕਰਾਂਗੇ। ਉਹੀ ਮੁੱਖ ਮੰਤਰੀ ਨੇ ਪੰਜਾਬ ਦੀ ਵਿਧਾਨ ਸਭਾ 'ਚ ਸਭ ਦੇ ਸਾਹਮਣੇ ਐਲਾਨ ਕੀਤਾ। ਜਦੋਂ ਪੁੱਛਿਆ ਵੀ ਇਹਦਾ ਕੀ ਬਣਿਆ, ਛੱਡੋ ਜੀ ਕਾਕਾ ਜੀ, ਦੱਬੇ ਮੁਰਦੇ ਉਖੇੜ ਕੇ ਕੀ ਕਰਾਂਗੇ। ਅਕਾਲ ਤਖਤ ਦਾ ਜਥੇਦਾਰ ਪੁਲਿਸ ਨੇ ਫੜ ਕੇ ਕੁੱਟ-ਕੁੱਟ ਕੇ ਮਾਰਤਾ। ਅਕਾਲੀ ਸਰਕਾਰ ਬਣੀ, ਮਿਲੇ ਲੋਕ ਬਾਦਲ ਸਾਹਿਬ ਨੂੰ ਵੀ ਜਾਂਚ ਤਾਂ ਕਰਾਓ। ਉਹ ਕਹਿੰਦੇ ਜੀ ਸੀਬੀਆਈ ਦੀ ਤਾਂ ਗੱਲ ਛੱਡੋ, ਪੁਲਿਸ ਅਫਸਰ ਜਿੱਥੋਂ ਕਹੋਗੇ ਆਪਾਂ ਜਾਂਚ ਕਰਾ ਦਿੰਦੇ ਹਾਂ। ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਆ ਜਿਹੜੀ, ਅਸੀਂ ਤਾਂ ਉਹਨੂੰ ਹਿੰਦ ਦੀ ਚਾਦਰ ਬਣਾ ਕੇ ਵਾਸਤੇ ਬੰਦ ਕਰਤਾ ਨਾ। ਮੁੜ ਕੇ ਸੋਚਣ ਦੀ ਲੋੜ ਆ ਤਾਂ ਕਿ ਸਾਡੇ ਮਨ ਦੇ ਵਿੱਚ ਵਿਚਾਰਾਂ ਦੀ ਸ਼ੁੱਧਤਾ ਆਵੇ। ਅਸੀਂ ਹਕੂਮਤ ਨੂੰ ਛੱਡ ਕੇ ਨਾ, ਜਿਹੜੀ ਮੈਂ ਪਹਿਲਾਂ ਵੀ ਗੱਲ ਇੱਕ ਵਾਰ ਕਹੀ ਸੀ, ਮੈਨੂੰ ਉਹ ਬਹੁਤ ਰੜਕਦੀ ਆ ਵਾਰ-ਵਾਰ। ਖਾਲਸੇ ਦੀ ਲੜਾਈ ਜ਼ੁਲਮ ਦੇ, ਜ਼ਾਲਮ ਦੇ ਖਿਲਾਫ ਰਹੀ ਆ, ਹਕੂਮਤਾਂ ਖਿਲਾਫ ਰਹੀ ਆ, ਕਿਸੇ ਧਰਮ ਵਾਲੇ ਲੋਕਾਂ ਦੇ ਖਿਲਾਫ ਨਹੀਂ ਰਹੀ। ਐਂ ਲੱਗਦਾ ਵੀ ਯਾਰ ਐਡੇ ਗੁਨਾਹ ਸਾਡੇ ਪੰਜਾਬ 'ਚ ਹੋ ਗਏ ਤੇ ਅਸੀਂ ਚੁੱਪ ਧਾਰ ਲਈ। ਕੱਲ੍ਹ ਹਾਈ ਕੋਰਟ ਦਾ ਇੱਕ ਫੈਸਲਾ ਹੋਇਆ, ਉਨੱਤੀ ਸਾਲ ਪਹਿਲਾਂ ਇੱਕ ਬੰਦੇ ਦੀ ਥਾਂ ਹੋਰ ਬੰਦਾ ਮਾਰਤਾ, ਗੁਰਨਾਮ ਸਿੰਘ ਬੰਡਾਲਾ, ਨੀਲਾ ਕਹਿੰਦੇ ਸੀ ਜਿਹਨੂੰ, ਚੋਟੀ ਦਾ ਖਾੜਕੂ ਸੀ ਉਹ। ਉਹ ਲੰਘ ਗਿਆ ਟਰੱਕਾਂ ਟਰੁੱਕਾਂ ਤੇ ਕਿਤੇ ਮੁਲਕ 'ਚ ਦੂਜੇ ਪਾਸੇ ਬਚ ਗਿਆ। ਵੈਸੇ ਤਾਂ ਬਾਹਰ ਜਾ ਕੇ ਵੀ ਇਹਨਾਂ ਨੇ ਬਹੁਤ ਮਾਰੇ ਨੇ, ਮਜਾਇਲ ਦਸਤੇ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ। ਉਹ ਕੇਸ ਦਾ ਕੱਲ੍ਹ ਫੈਸਲਾ ਹੋਇਆ ਤੇ ਪੁਲਿਸ ਨੇ ਮੰਨਿਆ ਵੀ ਸਾਰਾ ਕੁਝ ਝੂਠਾ ਹੋਇਆ ਸੀ, ਉਹਨਾਂ ਤੇ ਐਫ ਆਈ ਆਰ ਦਰਜ ਹੋਈ ਹੈ। ਤੇ ਇਹ ਉਹ ਪੰਜਾਬ ਆ ਜਿੱਥੇ ਇੰਨੀ ਜ਼ੁਲਮ ਦੀ ਹਨੇਰੀ ਝੁੱਲਣ ਤੋਂ ਬਾਅਦ ਇੱਕ ਪੰਥਕ ਸਰਕਾਰ ਬਣੀ, ਜਿਹੜੇ ਕਹਿੰਦੇ ਨੇ ਸਾਡੀ ਧਰਮ ਤੇ ਸਿਆਸਤ ਇੱਕ ਆ, ਧਰਮ ਸਾਨੂੰ ਪ੍ਰੇਰਨਾ ਦਿੰਦਾ, ਸੇਧ ਦਿੰਦਾ। ਤੇ ਉਹਨਾਂ ਦਾ ਬਹੁਤ ਵੱਡਾ ਵਾਅਦਾ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਹਿੰਸਕ ਲਹਿਰ ਪੈਦਾ ਹੋਈ ਆ, ਹਿੰਸਾ ਦੀ ਹਨੇਰੀ ਝੁੱਲੀ ਆ, ਇਹਦੀ ਉੱਚ ਪੱਧਰੀ ਅਦਾਲਤੀ ਕਮਿਸ਼ਨ ਤੋਂ ਜਾਂਚ ਕਰਵਾਵਾਂਗੇ ਤੇ ਦੋਸ਼ੀਆਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜ੍ਹੇ ਕਰਾਂਗੇ। ਉਹੀ ਮੁੱਖ ਮੰਤਰੀ ਨੇ ਪੰਜਾਬ ਦੀ ਵਿਧਾਨ ਸਭਾ 'ਚ ਸਭ ਦੇ ਸਾਹਮਣੇ ਐਲਾਨ ਕੀਤਾ। ਜਦੋਂ ਪੁੱਛਿਆ ਵੀ ਇਹਦਾ ਕੀ ਬਣਿਆ, ਛੱਡੋ ਜੀ ਕਾਕਾ ਜੀ, ਦੱਬੇ ਮੁਰਦੇ ਉਖੇੜ ਕੇ ਕੀ ਕਰਾਂਗੇ, ਬੀਤੇ ਤੇ ਪਾਓ ਮਿੱਟੀ, ਆਓ ਆਪਾਂ ਹੁਣ ਅੱਗੇ ਵਧੀਏ। ਕਿਹੇ ਜੇ ਅੱਗੇ ਵਧੇ ਉਹ ਆਪ ਕਿੰਨੇ ਕੁ ਅੱਗੇ ਵਧ ਗਏ, ਆ ਗਏ ਨਾ ਨਤੀਜੇ ਸਾਹਮਣੇ। ਜਿਹੜੇ ਲੋਕ ਵਿਅਕਤੀਗਤ ਤੌਰ ਤੇ ਲੜੇ ਜ਼ੁਲਮਾਂ ਦੇ ਖਿਲਾਫ, ਤੁਸੀਂ ਦੇਖੋ ਅਠਾਈ ਅਠਾਈ ਸਾਲ ਬਾਅਦ ਸਜ਼ਾਵਾਂ ਹੋ ਰਹੀਆਂ।
ਇਹਦਾ ਮਤਲਬ ਵੱਡੀ ਬੇਇਨਸਾਫੀ ਹੋਈ। ਫੇਰ ਕੁਝ ਲੋਕਾਂ ਨੇ ਜਸਟਿਸ ਕੁਲਦੀਪ ਸਿੰਘ ਦੀ ਅਗਵਾਈ 'ਚ ਇੱਕ ਪੀਪਲਜ਼ ਕਮਿਸ਼ਨ ਬਣਾਇਆ ਵੀ ਔਨ ਰਿਕਾਰਡ ਤਾਂ ਆ ਜੇ ਵੀ ਯਾਰ ਸਾਡੇ ਨਾਲ ਜੋ ਭਾਣਾ ਵਾਪਰਿਆ ਇਹ ਰਿਕਾਰਡ ਤਾਂ ਆ ਜੇ, ਚਲੋ ਸਜ਼ਾਵਾਂ ਸਜੂਵਾਂ ਦੇਣ ਦੀਆਂ ਗੱਲਾਂ ਆਪਾਂ ਬਾਅਦ 'ਚ ਦੇਖ ਲਾਂਗੇ। ਤੇ ਇੱਕ ਪੀੜਤ ਪੁਲਿਸ ਅਫਸਰ ਐਸੋਸੀਏਸ਼ਨ ਬਣਾ ਲਈ, ਕਾਗਜ਼ਾਂ 'ਚ ਜਤਿੰਦਰ ਪੰਨੂ ਜੀ ਅੱਜ ਕੱਲ੍ਹ ਪ੍ਰਾਈਮ ਏਸ਼ੀਆ ਵਾਲੇ ਨੇ, ਉਹਨਾਂ ਨੇ ਰਿਟ ਕਰਤੀ ਤੇ ਬਾਦਲ ਸਰਕਾਰ ਨੇ ਜਵਾਬ ਦਿੱਤਾ ਵੀ ਬਿਲਕੁਲ ਠੀਕ ਹੈ ਜੀ, ਜੇ ਇਹ ਐਂ ਜਾਂਚ ਕਰਨ ਲੱਗੇ ਇਹ ਤਾਂ ਪੁਲਿਸ ਦਾ ਮੋਰਾਲ ਹੀ ਬਹੁਤ ਡਾਊਨ ਹੋ ਜੂ। ਸਾਰਾ ਪ੍ਰਵਚਨ ਬਦਲਤਾ ਵੀ ਅਸੀਂ ਤਾਂ ਮੁਲਕ ਦੀ ਲੜਾਈ ਲੜੀ ਆ ਜੀ, ਉਹੀ ਖਾੜਕੂ ਸਿੰਘਾਂ ਨੂੰ ਅੱਤਵਾਦੀ ਇਹ ਉਹ ਇਮਕਾ ਧਮਕਾ, ਸਾਡੇ ਸਾਹਮਣੇ ਸਾਰਾ ਕੁਝ ਹੋਇਆ ਤੇ ਆਪਾਂ ਉਹਨੂੰ ਸਹਿਣ ਹੀ ਕੀਤਾ ਸਾਰਿਆਂ ਨੇ। ਮੈਨੂੰ ਜਦੋਂ ਐਨ ਐਸ ਏ 'ਚ ਨਜ਼ਰਬੰਦ ਕੀਤਾ ਸਿਕਿਉਰਿਟੀ ਜੇਲ੍ਹ ਸੰਗਰੂਰ 'ਚ, ਪੰਜ ਸੱਤ ਦਿਨਾਂ ਬਾਅਦ ਭਾਈ ਗੁਰਦੇਵ ਸਿੰਘ ਕੌਂਕੇ ਆ ਗਏ ਉੱਥੇ। ਪਹਿਲਾਂ ਵੀ ਸੀ, ਉਹਨਾਂ ਨੂੰ ਫੜ ਲੈਂਦੇ ਸੀ, ਛੱਡ ਦਿੰਦੇ ਸੀ। ਜਾਂਦੇ ਹੋਏ ਬਸ ਦੋ ਕੁ ਮਿੰਟ ਅਸੀਂ ਮਿਲੇ, ਚਲੋ ਵਧੀਆ ਫਤਿਹ ਬੁਲਾਈ। ਉਹ ਕਹਿੰਦੇ ਮਾਲੀ ਜੀ ਮੈਂ ਤਾਂ ਬਾਹਰੇ ਰਿਹਾ ਹੋ ਜਾਣਾ, ਮੈਂ ਤਾਂ ਆਉਣਾ ਨਹੀਂ। ਅਕਾਲ ਤਖਤ ਦਾ ਜਥੇਦਾਰ ਪੁਲਿਸ ਨੇ ਫੜ ਕੇ ਕੁੱਟ-ਕੁੱਟ ਕੇ ਮਾਰਤਾ। ਸਵਰਨ ਸਿੰਘ ਐਸਐਸਪੀ ਸੀ ਉੱਥੇ, ਉਹਦਾ ਮੁੰਡਾ ਹੁਣ ਡੀਐਸਪੀ ਵੀ ਆ। ਅਕਾਲੀ ਸਰਕਾਰ ਬਣੀ, ਮਿਲੇ ਲੋਕ ਬਾਦਲ ਸਾਹਿਬ ਨੂੰ ਵੀ ਜਾਂਚ ਤਾਂ ਕਰਾਓ। ਉਹ ਕਹਿੰਦੇ ਜੀ ਸੀਬੀਆਈ ਦੀ ਤਾਂ ਗੱਲ ਛੱਡੋ, ਪੁਲਿਸ ਅਫਸਰ ਜਿੱਥੋਂ ਕਹੋਗੇ ਆਪਾਂ ਜਾਂਚ ਕਰਾ ਦਿੰਦੇ ਹਾਂ। ਐਮਡੀ ਤਿਵਾੜੀ ਸੀ, ਉਹ ਮਸ਼ਹੂਰ ਸੀ, ਉਹ 'ਚ ਹੋਰ ਵੀਹ ਨੁਕਸ ਹੋਣਗੇ, ਪਰ ਜਾਂਚ ਜੂੰਚ ਮਾਮਲੇ ਦੇ ਵਿੱਚ ਨਾ ਜਿਵੇਂ ਆਪਣੇ ਆ ਕੰਵਰ ਵਿਜੇ ਪ੍ਰਤਾਪ ਦਾ ਕਈਆਂ ਦਾ ਨੰਬਰ ਹੁੰਦਾ, ਉਹਨੇ ਜੀ ਐ ਨਿਤਾਰ ਕੇ ਰੱਖਤਾ ਵੀ ਕਿੱਥੋਂ ਕਿੱਥੋਂ ਫੜਿਆ, ਕਿਵੇਂ ਕਿਵੇਂ ਤਸ਼ੱਦਦ ਹੋਇਆ, ਕਿਵੇਂ ਮਾਰਿਆ ਗਿਆ ਤੇ ਕਿਵੇਂ ਉਹ ਲਾਸ਼ ਆ ਜਿਹੜੀ ਗਾਇਬ ਕੀਤੀ ਗਈ। ਅੱਜ ਤੱਕ ਉਹ ਰਿਪੋਰਟ ਠੰਡੇ ਬਸਤੇ 'ਚ ਪਈ ਆ, ਕਿੰਨੀਆਂ ਸਰਕਾਰਾਂ ਬਦਲ ਗਈਆਂ। ਨਕੋਦਰ ਕਾਂਡ ਦੀ ਅਸੀਂ ਗੱਲ ਕਰ ਲੈਂਦੇ ਹਾਂ, ਹੋਰ ਬਹੁਤ ਗੱਲਾਂ ਕਰ ਲੈਂਦੇ ਹਾਂ। ਹੁਣ ਜੇ ਇਹਨਾਂ ਲੋਕਾਂ ਨੂੰ ਪਹਿਲੀ ਸਜ਼ਾ ਦਿੱਤੀ ਹੁੰਦੀ, ਚਾਹੇ ਉਹ ਸੈਣੀ ਆ, ਜੋ ਵੀ ਕਾਨੂੰਨ ਅਨੁਸਾਰ ਬਣਦੀ ਆ, ਚਾਹੇ ਪਰਮਰਾਜ ਪੁਰਮਾਂਗ ਉਮਰਾ ਨੰਗਲ ਆ, ਫਿਰ ਜ਼ਰੂਰੀ ਨਹੀਂ ਸੀ ਵੀ ਬਹਿਬਲ ਕਲਾਂ, ਬਰਗਾੜੀ ਤੇ ਕੋਟਕਪੂਰਾ ਕਾਂਡ ਵਾਪਰਦੇ। ਉਹੀ ਨੇ ਨਾ, ਉਹੀ ਸ਼ਿਕਾਰੀਆਂ ਦਾ ਨਾਂ ਆਉਂਦਾ ਮੁੜ ਮੁੜ ਕੇ ਸਾਰਿਆਂ ਦਾ। ਸੋ ਪੰਜਾਬ ਦਾ ਬੜਾ ਦੁਖਾਂਤ ਆ। ਹਿਊਮਨ ਰਾਈਟਸ ਬਾਰੇ ਜੋ ਹਮੀਰ ਸਿੰਘ ਨੇ, ਗਰਗ ਸਾਹਿਬ ਨੇ, ਪ੍ਰਧਾਨ ਸਾਹਿਬ ਨੇ ਕਿਹਾ ਨਾ, ਇਹ ਬਹੁਤ ਵੱਡਾ ਵਿਸ਼ਾਲ ਨਜ਼ਰੀਆ ਇਹਦੇ ਪ੍ਰਤੀ ਰੱਖਣਾ ਪੈਣਾ। ਸਾਰਿਆਂ ਦੇ ਮਨੁੱਖੀ ਹੱਕ ਨੇ। ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਆ ਜਿਹੜੀ, ਅਸੀਂ ਤਾਂ ਉਹਨੂੰ ਹਿੰਦ ਦੀ ਚਾਦਰ ਬਣਾ ਕੇ ਬਸਤੇ ਬੰਦ ਕਰਤਾ ਨਾ।
ਮੁੜ ਕੇ ਸੋਚਣ ਦੀ ਲੋੜ ਆ, ਤਾਂ ਕਿ ਸਾਡੇ ਮਨ ਦੇ ਵਿੱਚ ਵਿਚਾਰਾਂ ਦੀ ਸ਼ੁੱਧਤਾ ਆਵੇ, ਇਹਨਾਂ ਗੱਲਾਂ ਬਾਰੇ ਅਸੀਂ ਸਹੀ ਨਜ਼ਰੀਆ ਧਾਰਨ ਕਰ ਸਕੀਏ। ਕੌਣ ਕਿੰਨਾ ਕਰ ਸਕਦਾ, ਇਹ ਅਗਲੀ ਗੱਲ ਆ। ਮਤਲਬ ਸਾਡੇ ਤਾਂ ਸਮਝ ਇੰਨੀ ਵਿਗਾੜਤੀ ਸਿਆਸਤਦਾਨਾਂ ਦੀ, ਅਫਸਰਸ਼ਾਹਾਂ ਦੀ। ਮੇਰੇ ਇੱਕ ਦੋਸਤ ਨੇ ਬਹੁਤ ਗੱਲ ਵੈਸੇ ਕਰਦੇ ਸੀ ਵੀ ਇੰਨੇ ਮੁੰਡੇ ਮਾਰਤੇ ਐ ਹੋ ਗਏ, ਬੜੇ ਸਪੋਰਟਰ ਨੇ ਉਹ ਖਾੜਕੂ ਸੰਘਰਸ਼ ਦੇ, ਕਹਿੰਦੇ ਕੀ ਲੋੜ ਆ ਗਿਆ ਮਾਲੀ ਸਾਹਿਬ, ਉਹੀ ਰੌਲਾ ਪਾਈ ਜਾਂਦੇ ਹੋ। ਆਪਾਂ ਉਹਨਾਂ ਦੀ ਬਾਂਹ ਵੀ ਨਹੀਂ ਫੁੰਡਤੀ, ਉਹਨਾਂ ਨੇ ਆਪਣੇ ਹਜ਼ਾਰਾਂ ਮੁੰਡੇ ਮਾਰਤੇ, ਕੀ ਫਰਕ ਪੈ ਗਿਆ? ਹੁੰਦੇ ਹੀ ਹੁੰਦਾ ਵੱਡੇ ਵੱਡੇ ਘੋਲਾਂ 'ਚ। ਜਾਣੀ ਕੈਜੂਅਲ ਨਜ਼ਰੀਆ ਜਿਹੜਾ ਨਾ ਜੀ, ਜਿਹਨੇ ਵੀ ਜੋ ਵੀ ਕੀਤੀ ਆ, ਹੁਣ ਤਾਂ ਅਠਾਈ ਅਠਾਈ ਸਾਲਾਂ ਦੇ ਅੰਦਰ ਬੈਠੇ ਨੇ। ਇਹ ਜਿਹੜਾ ਰਵੱਈਆ ਤੇ ਨਜ਼ਰੀਆ ਸਾਨੂੰ ਸਾਰਿਆਂ ਦੇ ਹੱਕ ਨੇ। ਸਾਡੇ 'ਚ ਗੜਬੜ ਵੱਡੀ ਇਹ ਹੋ ਗਈ, ਅਸੀਂ ਹਕੂਮਤ ਨੂੰ ਛੱਡ ਕੇ ਨਾ, ਜਿਹੜੀ ਮੈਂ ਪਹਿਲਾਂ ਵੀ ਗੱਲ ਇੱਕ ਵਾਰ ਕਹੀ ਸੀ, ਮੈਨੂੰ ਉਹ ਬਹੁਤ ਰੜਕਦੀ ਆ ਵਾਰ-ਵਾਰ। ਖਾਲਸੇ ਦੀ ਲੜਾਈ ਜ਼ੁਲਮ ਦੇ, ਜ਼ਾਲਮ ਦੇ ਖਿਲਾਫ ਰਹੀ ਆ, ਹਕੂਮਤਾਂ ਖਿਲਾਫ ਰਹੀ ਆ, ਕਿਸੇ ਧਰਮ ਵਾਲੇ ਲੋਕਾਂ ਦੇ ਖਿਲਾਫ ਨਹੀਂ ਰਹੀ। ਮੁਗਲਾਂ ਦੇ ਖਿਲਾਫ ਰਹੀ ਆ, ਮੁਸਲਮਾਨਾਂ ਖਿਲਾਫ ਨਹੀਂ ਰਹੀ। ਪਹਾੜੀ ਰਾਜਿਆਂ ਦੇ ਖਿਲਾਫ ਰਹੀ ਆ, ਹਿੰਦੂਆਂ ਦੇ ਖਿਲਾਫ ਨਹੀਂ ਰਹੀ। ਸਾਡੀ ਲੜਾਈ ਭਾਰਤੀ ਸਟੇਟ ਨਾਲ ਆ, ਨਾ ਕਿ ਹਿੰਦੂਆਂ ਨਾਲ। ਜਿੱਥੋਂ ਅਸੀਂ ਵੱਡੀ ਪੱਧਰ ਤੇ ਤਿਲਕ ਰਹੇ ਹਾਂ, ਤੇ ਫਿਰ ਸਾਡਾ ਆਪਦੀ ਵਰਤਾਂਤ ਆ ਜਿਹੜਾ, ਉਹ ਸਾਡੇ ਗਲ 'ਚ ਫਾਹੀ ਬਣ ਜਾਂਦਾ। ਲੰਮੀ ਗੱਲ ਹੋ ਗਈ, ਬਹੁਤ ਬਹੁਤ ਧੰਨਵਾਦ। ਬੇਨਤੀ ਇਹੀ ਆ ਕਿ ਆਪਨੜੇ ਗਿਰਵਾਨ ਮੇ ਸਿਰ ਨੀਵਾਂ ਕਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।